ਰੋਹਿਤ ਨਾਮ ਹੈ ਜੀ ਮੇਰਾ।
ਰੋਹਿਤ, ਕਿੱਥੋਂ ਆਏ ਹੋਗੇ ਤੇ ਸਿੱਧੂ ਨਾਲ ਕਦੋਂ ਤੋਂ ਜੁੜੇ ਹੋ ਤੇ ਕੀ ਬਣਾਇਆ ਇਹ, ਕਿਸ ਤਰ੍ਹਾਂ?
ਭਾਜੀ, ਮੈਂ ਸਿੱਧੂ ਭਾਜੀ ਦਾ ਮਾਡਲ ਬਣਾਇਆ, ਮੈਂ ਪਟਿਆਲੇ ਤੋਂ ਆਇਆ। ਮੈਂ ਪਹਿਲਾਂ ਵੀ ਬਰਬਰੀ Song ਜਦ ਰਿਲੀਜ਼ ਹੋਇਆ ਸੀ, ਉਦੋਂ ਵੀ ਬਣਾ ਕੇ ਲੈ ਕੇ ਆਇਆ ਸੀਗਾ, ਪਰ ਹੁਣ ਫੇਰ ਦੁਬਾਰਾ ਲੈ ਕੇ ਆਇਆ ਬਣਾ ਕੇ। ਇਹ ਥ੍ਰੀ ਡੀ ਪ੍ਰਿੰਟਿੰਗ ਦੇ ਥਰੂ ਬਣਦਾ ਇਹ ਮਾਡਲ ਜਿਹੜਾ ਹੈਗਾ, ਫਾਈਬਰ ਨਹੀਂ ਹੁੰਦਾ, ਤੇ ਉਸ ਤਰੀਕੇ ਨਾਲ ਬਣਾ ਕੇ ਲੈ ਕੇ ਆਇਆ।
ਕਿੰਨੇ ਸਮੇਂ 'ਚ ਤਿਆਰ ਕੀਤਾ, ਕੀ ਕੀ ਚੀਜ਼ਾਂ ਦੇ ਵਿੱਚ ਜਿਹੜੇ ਪਾਈ ਗਈਆਂ ਨੇ?
ਬੇਸਿਕਲੀ ਇਹਨੂੰ ਟਾਈਮ ਦਸ ਤੋਂ ਪੰਦਰਾਂ ਦਿਨ ਲੱਗੇ ਤਿਆਰ ਕਰਨ 'ਚ। ਇਹ ਪਹਿਲਾਂ ਥ੍ਰੀ ਡੀ ਡਿਜ਼ਾਈਨ ਹੁੰਦਾ ਕੰਪਿਊਟਰ ਦੇ ਵਿੱਚ, ਉਸ ਤੋਂ ਬਾਅਦ ਥ੍ਰੀ ਡੀ ਪ੍ਰਿੰਟਿੰਗ ਹੁੰਦਾ, ਫਿਰ ਹੈਂਡਮੇਡ ਕਲਰਿੰਗ ਦੇ ਨਾਲ ਇਹ ਤਿਆਰ ਕੀਤਾ।
ਇਹ ਕਾਹਦਾ, ਮਿੱਟੀ ਦਾ ਤਿਆਰ ਕੀਤਾ ਜਾਂ ਕਿਸੇ ਪਲਾਸਟਿਕ ਦਾ ਹੋਰ?
ਨਹੀਂ, ਇਹ ਸੋਲਿਡ ਪਲਾਸਟਿਕ ਹੁੰਦਾ, ਇਹ ਵਾਟਰਪ੍ਰੂਫ ਹੁੰਦਾ, ਅਨਬ੍ਰੇਕੇਬਲ ਹੁੰਦਾ ਹੈ।
ਕਿਵੇਂ ਮਨ 'ਚ ਆਇਆ ਵੀ ਸਿੱਧੂ ਨੂੰ ਡੈਡੀਕੇਟ ਇਹ ਚੀਜ਼ ਕਰਨੀ ਹੈਗੀ ਆ?
ਭਾਜੀ, ਸ਼ੁਰੂ ਤੋਂ ਹੀ ਫੈਨ ਸੀਗੇ ਸਿੱਧੂ ਭਾਜੀ ਦੇ। ਮੈਂ ਤਾਂ ਕੰਮ ਵੀ ਕਰਦਾ ਜਦ ਉਹਨਾਂ ਦੇ ਗਾਣੇ ਚੱਲਦੇ ਹੁੰਦੇ ਆ, ਉਹਨਾਂ ਦੇ ਗਾਣੇ ਸੁਣ ਸੁਣ ਕੇ ਹੀ ਬਣਾਈਦਾ ਹੁੰਦਾ। ਮੈਂ ਪਹਿਲਾਂ ਵੀ ਆਇਆ ਸੀਗਾ, ਪਰ ਉਹ ਕਰੋਨਾ ਟਾਈਮ 'ਚ ਉਹਨਾਂ ਨੂੰ ਦੇ ਕੇ ਗਿਆ ਸੀਗਾ, ਪਰ ਹੁਣ ਇਹ ਮਾੜੇ ਟਾਈਮ 'ਚ ਫਿਰ ਉਹ ਤੋਂ ਬਾਅਦ ਵੀ ਹੁਣ ਆਏ ਆ।
ਬਾਪੂ ਬਲਕੌਰ ਜੀ ਨੂੰ ਮਿਲੇ ਹੋ ਤੁਸੀਂ?
ਬਾਪੂ ਹਾਂਜੀ ਹਾਂਜੀ ਮਿਲਿਆ ਅੰਕਲ ਨੂੰ, ਬਹੁਤ ਸੋਹਣਾ ਲੱਗਿਆ ਜੀ। ਉਹਨਾਂ ਨੇ ਇੱਕ ਗੱਡੀ ਚਲਾਉਣ ਲਈ ਵੀ ਲੈ ਕੇ ਆਏ ਆ, ਉਹ ਫੋਰਚੂਨਰ ਦੇ ਅੰਦਰ ਲਾਵਾਂਗੇ, ਉਹ ਥੋੜ੍ਹਾ ਛੋਟਾ ਸਾਈਜ਼ ਹੈ।
ਅਹ ਪਰਿਵਾਰ ਲਈ ਕੀ ਮੰਗ ਕਰਨਾ ਚਾਹੁੰਦੇ ਹੋ?
ਪਰਿਵਾਰ ਲਈ ਇਹੀ ਹੈ ਜੀ, ਇਨਸਾਫ ਦੀ ਮੰਗ ਕਰਨਾ ਚਾਹੁੰਦੇ ਹਾਂ ਕਿ ਇੰਨਾ ਟਾਈਮ ਹੋ ਗਿਆ, ਹੁਣ ਤਾਂ ਇੰਨਾ ਸਮਾਂ ਬੀਤ ਗਿਆ ਵੀ ਸਰਕਾਰ ਕੁਛ ਕਰ ਨਹੀਂ ਰਹੀ, ਤੇ ਕੁਛ ਨਾ ਕੁਛ ਕਰਨਾ ਚਾਹੀਦਾ ਉਹਨਾਂ ਨੂੰ।
ਇਹ ਉਧਰ ਹੀ ਆ ਜਾਓ।
ਦਸ ਪੰਦਰਾਂ ਫਿਰ ਬਾਅਦ ਵਿੱਚ ਨਹੀਂ ਪਹਿਲਾਂ ਜਿਹੜਾ ਕੰਮ ਆ ਉਹ ਕਰਨਾ।
ਪਟਿਆਲੇ ਬਣਾਇਆ ਬਣਾਉਂਦਾ ਤੁਸੀਂ ਆਪ ਬਣਾਇਆ? ਮੈਂ ਕਿਹਾ ਆਪ ਬਣਾਇਆ।
ਹਾਂ ਹਾਂ।
ਇਹ ਬਣਾਉਂਦੇ ਆ ਬਾਈ।
ਮੈਂ ਇੱਧਰ ਭਾਵੇਂ WhatsApp ਆ ਜੇ ਕਿਸੇ ਦੀ ਵੀ ਨੀ ਕਾਲ ਚੱਕਦੇ, ਤੇਰੀ ਇਕੱਲੇ ਦੀ ਨਹੀਂ।
ਉੱਥੇ ਉੱਥੇ ਰੱਖ।
ਮੈਂ ਤੇ ਤੇਰੇ ਨਾਲ ਕਾਲ ਇੰਸਟਾ ਤੇ ਤੂੰ ਮੈਸੇਜ ਕਰ ਦਿੰਦਾ। ਹਾਂ ਦੇ ਮੈਂ ਚੱਕਦੀ ਨਹੀਂ, ਜਿਹੜਾ ਇੱਧਰ ਕਰਬ ਚੱਕ ਲਾਵਾਂ, ਮੈਂ ਚੱਕਦਾ ਨਹੀਂ। ਮੈਸੇਜ ਕਰਦਾ ਸਨੈਪਚੈਟ ਤੇ।
ਹਾਂ, ਵੇਟ ਕਰ ਲੈ।
ਭਾਜੀ, ਮੈਂ ਸਿੱਧੂ ਭਾਜੀ ਦਾ ਮਾਡਲ ਬਣਾਇਆ, ਮੈਂ ਪਟਿਆਲੇ ਤੋਂ ਆਇਆ। ਮੈਂ ਪਹਿਲਾਂ ਵੀ ਬਰਬਰੀ Song ਜਦ ਰਿਲੀਜ਼ ਹੋਇਆ ਸੀ, ਉਦੋਂ ਵੀ ਬਣਾ ਕੇ ਲੈ ਕੇ ਆਇਆ ਸੀਗਾ, ਪਰ ਹੁਣ ਫੇਰ ਦੁਬਾਰਾ ਲੈ ਕੇ ਆਇਆ ਬਣਾ ਕੇ। ਇਹ ਥ੍ਰੀ ਡੀ ਪ੍ਰਿੰਟਿੰਗ ਦੇ ਥਰੂ ਬਣਦਾ ਇਹ ਮਾਡਲ ਜਿਹੜਾ ਹੈਗਾ, ਫਾਈਬਰ ਨਹੀਂ ਹੁੰਦਾ, ਤੇ ਉਸ ਤਰੀਕੇ ਨਾਲ ਬਣਾ ਕੇ ਲੈ ਕੇ ਆਇਆ।
ਕਿੰਨੇ ਸਮੇਂ 'ਚ ਤਿਆਰ ਕੀਤਾ, ਕੀ ਕੀ ਚੀਜ਼ਾਂ ਦੇ ਵਿੱਚ ਜਿਹੜੇ ਪਾਈ ਗਈਆਂ ਨੇ?
ਬੇਸਿਕਲੀ ਇਹਨੂੰ ਟਾਈਮ ਦਸ ਤੋਂ ਪੰਦਰਾਂ ਦਿਨ ਲੱਗੇ ਤਿਆਰ ਕਰਨ 'ਚ। ਇਹ ਪਹਿਲਾਂ ਥ੍ਰੀ ਡੀ ਡਿਜ਼ਾਈਨ ਹੁੰਦਾ ਕੰਪਿਊਟਰ ਦੇ ਵਿੱਚ, ਉਸ ਤੋਂ ਬਾਅਦ ਥ੍ਰੀ ਡੀ ਪ੍ਰਿੰਟਿੰਗ ਹੁੰਦਾ, ਫਿਰ ਹੈਂਡਮੇਡ ਕਲਰਿੰਗ ਦੇ ਨਾਲ ਇਹ ਤਿਆਰ ਕੀਤਾ।
ਇਹ ਕਾਹਦਾ, ਮਿੱਟੀ ਦਾ ਤਿਆਰ ਕੀਤਾ ਜਾਂ ਕਿਸੇ ਪਲਾਸਟਿਕ ਦਾ ਹੋਰ?
ਨਹੀਂ, ਇਹ ਸੋਲਿਡ ਪਲਾਸਟਿਕ ਹੁੰਦਾ, ਇਹ ਵਾਟਰਪ੍ਰੂਫ ਹੁੰਦਾ, ਅਨਬ੍ਰੇਕੇਬਲ ਹੁੰਦਾ ਹੈ।
ਕਿਵੇਂ ਮਨ 'ਚ ਆਇਆ ਵੀ ਸਿੱਧੂ ਨੂੰ ਡੈਡੀਕੇਟ ਇਹ ਚੀਜ਼ ਕਰਨੀ ਹੈਗੀ ਆ?
ਭਾਜੀ, ਸ਼ੁਰੂ ਤੋਂ ਹੀ ਫੈਨ ਸੀਗੇ ਸਿੱਧੂ ਭਾਜੀ ਦੇ। ਮੈਂ ਤਾਂ ਕੰਮ ਵੀ ਕਰਦਾ ਜਦ ਉਹਨਾਂ ਦੇ ਗਾਣੇ ਚੱਲਦੇ ਹੁੰਦੇ ਆ, ਉਹਨਾਂ ਦੇ ਗਾਣੇ ਸੁਣ ਸੁਣ ਕੇ ਹੀ ਬਣਾਈਦਾ ਹੁੰਦਾ। ਮੈਂ ਪਹਿਲਾਂ ਵੀ ਆਇਆ ਸੀਗਾ, ਪਰ ਉਹ ਕਰੋਨਾ ਟਾਈਮ 'ਚ ਉਹਨਾਂ ਨੂੰ ਦੇ ਕੇ ਗਿਆ ਸੀਗਾ, ਪਰ ਹੁਣ ਇਹ ਮਾੜੇ ਟਾਈਮ 'ਚ ਫਿਰ ਉਹ ਤੋਂ ਬਾਅਦ ਵੀ ਹੁਣ ਆਏ ਆ।
ਬਾਪੂ ਬਲਕੌਰ ਜੀ ਨੂੰ ਮਿਲੇ ਹੋ ਤੁਸੀਂ?
ਬਾਪੂ ਹਾਂਜੀ ਹਾਂਜੀ ਮਿਲਿਆ ਅੰਕਲ ਨੂੰ, ਬਹੁਤ ਸੋਹਣਾ ਲੱਗਿਆ ਜੀ। ਉਹਨਾਂ ਨੇ ਇੱਕ ਗੱਡੀ ਚਲਾਉਣ ਲਈ ਵੀ ਲੈ ਕੇ ਆਏ ਆ, ਉਹ ਫੋਰਚੂਨਰ ਦੇ ਅੰਦਰ ਲਾਵਾਂਗੇ, ਉਹ ਥੋੜ੍ਹਾ ਛੋਟਾ ਸਾਈਜ਼ ਹੈ।
ਅਹ ਪਰਿਵਾਰ ਲਈ ਕੀ ਮੰਗ ਕਰਨਾ ਚਾਹੁੰਦੇ ਹੋ?
ਪਰਿਵਾਰ ਲਈ ਇਹੀ ਹੈ ਜੀ, ਇਨਸਾਫ ਦੀ ਮੰਗ ਕਰਨਾ ਚਾਹੁੰਦੇ ਹਾਂ ਕਿ ਇੰਨਾ ਟਾਈਮ ਹੋ ਗਿਆ, ਹੁਣ ਤਾਂ ਇੰਨਾ ਸਮਾਂ ਬੀਤ ਗਿਆ ਵੀ ਸਰਕਾਰ ਕੁਛ ਕਰ ਨਹੀਂ ਰਹੀ, ਤੇ ਕੁਛ ਨਾ ਕੁਛ ਕਰਨਾ ਚਾਹੀਦਾ ਉਹਨਾਂ ਨੂੰ।